ਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਗੁਰਪੁਰਬ ਦੇ ਉਪਲਕਸ਼ ਵਿੱਚ ਗਿਆਰਾਂ ਫੈਬਰੂਅਰੀ ਨੂੰ ਜਿਹੜੀ ਫਗਵਾੜਾ ਵਿਖੇ ਪ੍ਰਬੰਧਕੀ ਕਮੇਟੀ ਵੱਲੋਂ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਅ, ਉਸ ਸੰਬੰਧ ਦੇ ਵਿੱਚ ਸਬ ਡਿਵੀਜ਼ਨ ਫਗਵਾੜਾ ਦੇ ਵਿੱਚ ਇਹਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਜਿਹੜਾ ਸ਼ੋਭਾ ਯਾਤਰਾ ਦਾ ਰੂਟ ਹੈ, ਉਹ ਵੀ ਅਸੀਂ ਅ, ਜਿਹੜਾ ਹੈ ਆਰਗੇਨਾਈਜ਼ਰਸ ਤੋਂ ਲੈ ਕੇ ਇਸ਼ੂ ਕੀਤਾ ਹੋਇਆ ਹੈ, ਉਹ ਵੀ ਨਿਊਜ਼ਪੇਪਰਸ ਦੇ ਵਿੱਚ ਆਲਰੇਡੀ ਜਾਰੀ ਹੋ ਚੁੱਕਿਆ ਹੈ। ਅ, ਇਸ ਸੰਬੰਧੀ ਜਿਹੜੀ ਅਸੀਂ ਜ਼ਿਆਦਾ ਪਬਲਿਕ ਵਾਸਤੇ ਕਨਵੀਨੀਅੰਸ ਲਈ ਇੱਕ ਟ੍ਰੈਫਿਕ ਡਾਈਵਰਜਨ ਪਲਾਨ ਵੀ ਇਸ਼ੂ ਕੀਤਾ ਹੈਗਾ, ਸੋ that ਜਿਹੜੀ ਇਹ ਸ਼ੋਭਾ ਯਾਤਰਾ ਹੈ ਬਹੁਤ ਸੁਚੱਜੇ ਢੰਗ ਦੇ ਨਾਲ ਕਰਵਾਈ ਜਾ ਸਕੇ। ਔਰ ਇਹਦਾ ਜਿਹੜਾ ਡਾਈਵਰਜਨ ਅਸੀਂ ਸੱਤ ਡਾਈਵਰਜਨਸ ਇਹਦੀਆਂ ਜਿਹੜੀਆਂ ਅਸੀਂ ਕੀਤੀਆਂ ਹੋਈਆਂ ਨੇ। ਜਿਹੜੇ ਲੋਕ ਨੈਸ਼ਨਲ ਹਾਈਵੇ ਨੂੰ ਉਸ ਦਿਨ ਯੂਜ਼ ਕਰਨਾ ਚਾਹੁੰਦੇ ਹੋਣ, ਇਹ ਡਾਈਵਰਜਨਸ ਲੈ ਸਕਦੇ ਨੇ। ਜਿਹੜੀ ਲੁਧਿਆਣਾ ਤੋਂ ਜਲੰਧਰ, ਅੰਮ੍ਰਿਤਸਰ ਨੂੰ ਜਿਹੜੀ ਹੈਵੀ ਵਹੀਕਲਸ ਨੇ, ਉਹ ਵਾਇਆ ਫਿਲੌਰ, ਜੰਡਿਆਲਾ, ਨਕੋਦਰ ਅ, ਇਹ ਇਹ ਰੂਟ ਲੈ ਸਕਦੇ ਨੇ। ਅ, ਇਸ ਤੋਂ ਇਲਾਵਾ ਵਾਇਆ ਗੁਰਾਇਆ, ਰੁੜਕਾ, ਜੰਡਿਆਲਾ, ਜਲੰਧਰ ਕੈਂਟ ਇਹ ਇਹ ਰੂਟ ਲਿਆ ਜਾ ਸਕਦਾ ਹੈ। ਅ, ਇੱਕ ਜਿਹੜਾ ਰੂਟ ਹੈ ਜੀ, ਜਿਹੜੇ ਸਮਾਲ ਵਹੀਕਲਸ ਨੇ ਉਹ ਲੁਧਿਆਣੇ ਤੋਂ ਜਲੰਧਰ ਜਾਣ ਵਾਲੇ ਮੌਲੀ, ਪੰਡਵਾ, ਹਦੀਆਬਾਦ ਟੂ ਐਲਪੀਯੂ ਇਹ ਰੂਟ ਲੈ ਸਕਦੇ ਨੇ। ਅ, ਇਸ ਤੋਂ ਇਲਾਵਾ ਜਿਹੜੀ ਲੁਧਿਆਣਾ ਟੂ ਦਿੱਲੀ ਡਾਈਵਰਸ਼ਨ ਹੈ ਫਾਰ ਹੈਵੀ ਵਹੀਕਲਸ, ਉਹ ਮੇਟਾ ਬਾਈਪਾਸ ਚੌਂਕ ਤੋਂ ਮੇਲੀ ਬਾਈਪਾਸ, ਔਰ ਜਿਹੜੇ ਜਲੰਧਰ ਟੂ ਲੁਧਿਆਣਾ ਸਮਾਲ ਵਹੀਕਲਸ ਜਿਹੜੇ ਹੋਣਗੇ, ਉਹ ਵਾਇਆ ਮੇਲੀ ਬਾਈਪਾਸ, ਬਸਰਾ ਪੈਲੇਸ, ਖੋਤੜਾ ਰੋਡ ਟੁਵਰਡਸ ਅਰਬਨ estate. Nakodar ਤੋਂ ਫਗਵਾੜਾ ਤੇ ਹੁਸ਼ਿਆਰਪੁਰ ਨੂੰ ਜਾਣ ਵਾਲੇ ਹਦੀਆਬਾਦ ਤੋਂ ਐਲਪੀਯੂ ਤੋਂ ਚਹੇੜੂ ਜਿਹੜਾ ਇਹ ਡਾਈਵਰਜਨ ਹੈਗੀ ਹੈ। ਅ, ਸਾਡੀ ਅ, ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਜਿਹੜਾ ਟ੍ਰੈਫਿਕ ਬੰਦੋਬਸਤ ਹੈ ਸਾਡਾ ਬਹੁਤ ਅ, ਸੁਚੱਜਾ ਰਵੇ। ਮੇਰੀ ਪਬਲਿਕ ਨੂੰ ਅਪੀਲ ਹੈ ਕਿ ਜੇਕਰ ਕੋਈ ਉਹਨਾਂ ਦਾ ਅਨਅਵੋਇਡੇਬਲ ਰੀਜ਼ਨ ਹੈ ਜਿਹਦੇ ਕਰਕੇ ਉਹਨੂੰ ਨੈਸ਼ਨਲ ਹਾਈਵੇ ਲੈਣਾ ਪੈ ਰਿਹਾ, ਤਾਂ ਉਹ ਕਾਈਂਡਲੀ ਇਹ ਟ੍ਰੈਫਿਕ ਡਾਈਵਰਜਨਸ ਦਾ ਰੂਟ ਲੈਣ, ਕਿਉਂਕਿ ਅ, ਸ਼ੋਭਾ ਯਾਤਰਾ ਕਾਫੀ ਅ, ਵੱਡਾ ਇਕੱਠ ਹੈ ਔਰ ਇਹ ਹਾਈਵੇ ਦੇ ਉੱਪਰ ਵੀ ਆਏਗੀ। ਸੋ ਟ੍ਰੈਫਿਕ ਡਾਈਵਰਜਨ ਪਲਾਨਸ ਹੀ ਸਾਡੇ ਲਾਗੂ ਹੋਣਗੇ, ਜੋ ਸਵੇਰੇ ਲਗਭਗ ਗਿਆਰਾਂ ਬਾਰਾਂ ਵਜੇ ਦੇ ਆਸ-ਪਾਸ ਇਨ ਪਲੇਸ ਹੋ ਜਾਣਗੇ। ਅ, ਆਪ ਸਭ ਨੂੰ ਅ, ਤੁਹਾਡੇ ਵੱਲੋਂ ਕੋਆਪਰੇਸ਼ਨ ਦੀ ਆਸ ਰੱਖਦੇ ਹੋਏ, ਜੈ ਹਿੰਦ।